ਨਾ ਦੇਖੋ ਤਾਂ ਪਿੱਛੇ ਦਾ ਦ੍ਰਿਸ਼ ਦਿਖਾ ਦਿਓ।
ਦਰਿਆ ਵਿੱਚ ਆਵੇ।
ਦੋਸਤੋ, ਆਪਾਂ ਖੜੇ ਹਾਂ ਸਤਲੁਜ ਦਰਿਆ ਤੇ। ਇਹ ਪਿੰਡ ਬੁਰਜ ਦਾ ਇਹ ਪੁਲ ਹੈ, ਜਿੱਥੇ ਤੁਸੀਂ ਪਾਣੀ ਦਾ ਬਹਾਵ ਦੇਖ ਸਕਦੇ ਹੋ। ਇਹ ਕਿੰਨੀ ਤੇਜ਼ੀ ਦੇ ਨਾਲ ਤੇ ਕਿੰਨੀ ਮਾਤਰਾ ਦੇ ਵਿੱਚ ਅੱਗੇ ਵਧ ਰਿਹਾ ਹੈ। ਤੇ ਇਸ ਦੇ ਕੰਢੇ ਤੇ ਨੁਕਸਾਨੀਆਂ ਗਈਆਂ ਜਗ੍ਹਾ ਦੀ ਭਰਪਾਈ ਕਰਦੇ ਹੋਏ ਤੁਹਾਨੂੰ ਲੋਕ ਦਿਖਾਈ ਦੇ ਸਕਦੇ ਹਨ। ਉਹ ਕੰਢੇ ਤੇ ਤੁਸੀਂ ਦੇਖ ਸਕਦੇ ਹੋ, ਉਹ ਜਿਹੜੇ ਜਿੱਥੋਂ ਪਾਣੀ ਆਪਣਾ ਰਸਤਾ ਬਦਲਣ ਦੀ ਕੋਸ਼ਿਸ਼ ਕਰ ਰਿਹਾ ਸੀ, ਉੱਥੇ ਬੋਰੀਆਂ ਲਗਾ ਕੇ ਉੱਥੇ ਬੰਨ ਲਗਾਉਣ ਦੀ ਕੋਸ਼ਿਸ਼ ਕਰ ਰਹੇ ਆ। ਐਵੇਂ ਜਗ੍ਹਾ ਜਗ੍ਹਾ ਇਹ ਪਾਣੀ ਆਪਣਾ ਰਸਤਾ ਬਦਲਣ ਦੀ ਕੋਸ਼ਿਸ਼ ਕਰਦਾ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਇਸ ਵਕਤ ਖੜੇ ਹਾਂ ਪਿੰਡ ਲੋਧੀਪੁਰ ਸਤਲੁਜ ਦੇ ਉਸ ਕੰਢੇ ਤੇ ਜਿਹੜਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਹੋ ਕੇ ਲੰਘਦਾ ਹੈ ਤੇ ਜਿੱਥੇ ਇਹ ਡੰਗੇ ਦਾ ਕੰਮ ਚੱਲ ਰਿਹਾ ਹੈ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ। ਆਪਾਂ ਗੱਲ ਕਰਦੇ ਹਾਂ ਪਿੰਡ ਦੇ ਸਰਪੰਚ ਬਾਬੂ ਰਾਮ ਜੀ ਉਹਨਾਂ ਨਾਲ ਕਿ ਇੱਥੇ ਕਿੰਨਾ ਕੁ ਨੁਕਸਾਨ ਹੋਇਆ ਹੈ। ਬਾਬੂ ਰਾਮ ਜੀ, ਕਿੰਨਾ ਕੁ ਨੁਕਸਾਨ ਹੋਇਆ ਹੈ?
ਹਾਂਜੀ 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 ਨੁਕਸਾਨ ਦੇਖੋ ਜੀ, ਡੰਗੇ ਦਾ ਬਹੁਤ ਨੁਕਸਾਨ ਹੋ ਗਿਆ। ਇੱਧਰ ਵੀ ਡੰਗਾ ਬੈਠ ਗਿਆ ਜੀ, ਇਹ ਡੰਗਾ ਹੀ ਬੈਠ ਗਿਆ ਜੀ। ਘੱਟੋ ਘੱਟ ਪੰਜ ਛੇ ਸੌ ਮੀਟਰ ਜਾਣੀ ਉਹ ਡੰਗਾ ਬੈਠ ਗਿਆ ਚਾਰ ਚਫੇਰੇ ਸਾਰਾ ਜੀ। ਇਹਦਾ ਨੁਕਸਾਨ ਬਹੁਤ ਹੋਇਆ ਪਿੰਡ ਨੂੰ। ਜੇ ਡੰਗਾ ਟੁੱਟ ਜਾਂਦਾ ਜੀ, ਇਹ ਇਹ ਸੱਤ ਅੱਠ ਪਿੰਡਾਂ ਨੂੰ ਨੁਕਸਾਨ ਹੋਣਾ ਤਾਂ ਜੀ ਇਹਦਾ। ਬਾਕੀ ਇਹ ਸੰਗਤ ਨੇ ਦੇਖ ਲਈ, ਬਹੁਤ ਮਦਦ ਮਾਰੀ ਹੈ। ਦੂਰ ਦੂਰ ਤੋਂ ਸੰਗਤ ਆਈ ਹੋਈ ਹੈ, ਟਰਾਲੀਆਂ ਭਰ ਭਰ ਕੇ ਆ ਰਹੀਆਂ ਜੀ ਇੱਥੇ। ਇਹ ਇਹ ਜਿਹੜਾ ਪਹਿਲੇ ਉਹ ਤਾਂ ਪਹਿਲੇ ਦੇਖ ਲਿਆ ਸੀ, ਆਹ ਤਾਂ ਖੜੇ ਪੈਰੇ ਹੁਣੇ ਦੇਖਿਆ ਜੀ ਅਸੀਂ।
ਨਹੀਂ, ਕਦੋਂ ਕੁ ਪਤਾ ਲੱਗਿਆ ਤੁਹਾਨੂੰ ਇਸ ਬਾਰੇ?
ਇਹ ਡਿੱਗਿਆ ਵੀ ਅੱਜ ਹੀ, ਸਵੇਰੇ ਹੀ ਇਹ ਡਿੱਗਿਆ ਜੀ।
ਇਹ ਹੁਣੇ ਪਤਾ ਲੱਗਿਆ।
ਆਹ ਜਿਹੜਾ ਪਹਿਲਾਂ ਦੇ ਪਰਸੋਂ ਦੇ ਬੰਦੇ ਲੱਗੇ ਵਾ, ਕੱਲ ਮੰਤਰੀ ਸਾਹਿਬ ਵੀ ਇੱਥੇ ਆਏ ਸੀ, ਉਹ ਵੀ ਰਾਤ ਨੂੰ ਕੋਈ ਸਾਢੇ ਨੌ ਵਜੇ ਗਏ ਇੱਥੋਂ। ਇੱਕ ਅੱਗੇ ਵੀ ਹੈਗਾ ਜੀ ਥੋੜਾ ਜਿਹਾ ਕੰਮ ਸਾਡਾ, ਉੱਥੇ ਹੀ ਬੰਦੇ ਲੱਗੇ ਹੋਏ ਆ ਜੀ।
ਕਿੰਨੀ ਕੁ ਜਿਹੜਾ ਇਹ ਨੁਕਸਾਨ ਹੋਇਆ, ਉਹ ਕਿੰਨੇ ਹੌਸਲੇ ਦੇ ਨਾਲ ਇਸ ਜਿਹੜੇ ਨੁਕਸਾਨ ਨੂੰ ਲੜ ਰਹੇ ਆ ਸਾਡਾ ਜਸ ਰਾਣਾ ਜੀ।
ਹਾਂਜੀ, ਪਹਿਲਾਂ ਤਾਂ ਸਾਰਿਆਂ ਨੂੰ ਬਹੁਤ ਬਹੁਤ ਸਤਿ ਸ੍ਰੀ ਅਕਾਲ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭਾਜੀ ਮਤਲਬ ਦੇਣ ਨਹੀਂ ਦੇ ਸਕਦਾ, ਜਿੱਦਾਂ ਆਪਾਂ ਸੁਣੀਦਾ ਤਾਂ ਵੀ ਪੰਜਾਬ ਕਦੇ ਦੱਬਦਾ ਨਹੀਂ, ਤੇ ਮੈਂ ਅੱਜ ਆਪ ਦੇਖ ਰਿਹਾ। ਮੈਂ ਜਦੋਂ ਆਇਆ ਆਪਾਂ ਪੰਜ ਛੇ ਬੰਦੇ ਸੀਗੇ ਜੀ ਇੱਥੇ। ਮੈਂ ਸਿਰਫ ਇੱਕ ਵੀਡੀਓ ਸਾਂਝੀ ਕੀਤੀ, ਉਹ ਇੰਨੇ ਕੁ ਜ਼ਿਆਦਾ ਪਿਆਰ ਦਿੱਤਾ ਕਿ ਰਸ਼ ਪੈ ਗਿਆ ਬੰਦਿਆਂ ਦਾ, ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੇ ਮੇਰੇ ਇੱਕ ਵੀਡੀਓ ਤੇ ਇੰਨਾ ਮਾਣ ਬਖਸ਼ਿਆ ਤੇ ਸਾਰੇ ਪਤਵੰਤੇ ਸੱਜਣ ਇੱਥੇ ਪੁੱਜੇ ਤੇ ਹੱਥੋਂ ਹੱਥੀ ਕੰਮ ਹੋ ਗਿਆ। ਇੰਨਾ ਔਖਾ ਕੰਮ ਸੀਗਾ ਜੀ, ਟਰੈਕਟਰ ਵੀ ਫਸੇ ਹੋਏ ਸੀਗੇ ਜੀ, ਔਰ ਇੰਨਾ ਜ਼ਿਆਦਾ ਹੜ੍ਹ ਆਇਆ ਹੋਇਆ, ਜੇ ਇਹ ਬੰਨ ਟੁੱਟ ਗਿਆ ਤਾਂ ਇਹਨੇ ਕਈ ਪਿੰਡ ਖਤਮ ਕਰ ਦੇਣੇ ਜੀ। ਤੇ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਸ਼ੁਕਰਾਨਾ ਕਰਦਾ ਮਾਲਕ ਦਾ, ਅੱਜ ਮੌਸਮ ਸਾਫ਼ ਰੱਖਿਆ, ਮੀਂਹ ਅੱਜ ਪਿਆ ਨਹੀਂ ਆ। ਪਰ ਮੈਂ ਬਾਕੀ ਬੰਦਿਆਂ ਨੂੰ ਵੀ ਇਹ ਕਹਿੰਦਾ ਕਿ ਵੱਧ ਚੜ੍ਹ ਕੇ ਹਿੱਸਾ ਪਾਇਆ ਕਰੋ। ਮੇਰੀ ਕੋਈ ਰਿਸ਼ਤੇਦਾਰੀ ਨਹੀਂ ਹੈ ਇੱਥੇ, ਮੇਰਾ ਕੁਝ ਨਹੀਂ, ਇਨਸਾਨੀਅਤ ਤੌਰ ਤੇ ਪੰਜਾਬ ਨੂੰ ਪੰਜਾਬ ਨਾਲ ਖੜਨਾ ਪੈਣਾ ਔਰ ਪੰਜਾਬ ਹਮੇਸ਼ਾ ਖੜਦਾ ਰਿਹਾ। ਜੇ ਪੰਜਾਬ ਪੰਜਾਬ ਨਾਲ ਖੜਾ ਤਾਂ ਪੰਜਾਬ ਦੀ ਕਦੇ ਪਿੱਠ ਨਹੀਂ ਲੱਗ ਸਕਦੀ। ਮੈਂ ਮੈਂ ਸਾਰਿਆਂ ਨੂੰ ਇਹੀ ਕਹਿੰਦਾ ਕਿ ਵੱਧ ਚੜ੍ਹ ਕੇ ਹਿੱਸਾ ਪਾਓ। ਜਿਹੜੇ ਵੀ ਤੁਹਾਡੇ ਲਾਗ ਲਾਗੇ ਇਲਾਕੇ ਹੈ, ਉੱਥੇ ਜਾਓ, ਕਿਸੇ ਦਾ ਘਰ ਬਚਾ ਲਿਆ ਤੁਸੀਂ, ਬਸ ਉਹ ਉਹੀ ਚੜ੍ਹਦੀ ਕਲਾ, ਉਹੀ ਮਾਲਕ ਦਾ ਉਹ ਹੈ। ਵਾਹਿਗੁਰੂ ਜੀ ਕਾ ਖਾਲਸਾ, ਇਹ ਮੈਂ ਕਹਿ ਕੇ ਤੁਹਾਡੀ ਗੱਲ ਕਰਨਾ ਚਾਹੁੰਦਾ ਜੀ।
ਇਹ ਨੇ ਸਾਡੇ ਨੌਜਵਾਨ ਵੀਰ ਜੱਸਾ ਜੀ, ਬਹੁਤ ਬਹੁਤ ਅੱਛੇ ਸ਼ਬਦਾਂ ਦੇ ਨਾਲ ਜਿਹੜੇ ਇੱਕ ਸੇਧ ਦੇ ਕੇ ਗਏ ਆ ਤੇ ਇਸ ਜਿਹੜੇ ਸਾਡੇ ਨੌਜਵਾਨੀ ਆ ਉਹਨਾਂ ਨੂੰ ਹੌਸਲਾ ਵੀ ਦੇ ਕੇ ਗਏ ਆ। ਤੇ ਆਪਾਂ ਜਾਣਦੇ ਹਾਂ ਕਿ ਜਿਹੜਾ ਪੰਜਾਬ ਹੈ ਹਰ ਮੁਸੀਬਤ ਨੂੰ ਡਟ ਕੇ ਆਪਣੀ ਛੇਤ ਤੇ ਛਾਤੀ ਤੇ ਜਰ ਕੇ ਮੂਹਰੇ ਖੜ ਕੇ ਜਰਦਾ ਹੈ, ਉਸੇ ਦਾ ਪ੍ਰਤੀਕ ਇਹ ਤੁਸੀਂ ਅੱਜ ਅਨੰਦਪੁਰ ਸਾਹਿਬ ਤੋਂ ਦੇਖ ਰਹੇ ਹੋ। ਖਾਲਸਾ ਜਿੰਦਾਬਾਦ, ਸ਼੍ਰੀ ਅਨੰਦਪੁਰ ਸਾਹਿਬ ਜਿੰਦਾਬਾਦ, ਸਾਡੇ ਵੀਰ ਜਿੰਦਾਬਾਦ, ਪੰਜਾਬ ਜਿੰਦਾਬਾਦ।
ਵਾਹ ਬਲੇ ਸੋ ਨਿਹਾਲ, ਸ੍ਰੀ ਅਕਾਲ।
ਪਰ ਤੋਂ ਜਿੱਥੇ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਡੰਗੇ ਦਾ ਕੰਮ ਚੱਲਦਾ ਹੈ। ਆਪਾਂ ਇੱਥੋਂ ਦੇ ਨੌਜਵਾਨ ਸਾਡੇ ਵੀਰ ਪ੍ਰਦੀਪ ਸ਼ਰਮਾ ਜੀ ਨਾਲ ਗੱਲ ਕਰਦੇ ਹਾਂ ਕਿ ਕਿੰਨਾ ਕੁ ਨੁਕਸਾਨ ਹੋਇਆ ਹੈ। ਹਾਂਜੀ ਪ੍ਰਦੀਪ ਜੀ।
ਦੇਖੋ, ਨੁਕਸਾਨ ਹੋ ਜਾਣਾ ਸੀ ਜੇ ਕੋਈ ਡੰਗਾ ਨਾ ਲੱਗਦਾ। ਸੰਗਤ ਦੇ ਸਹਿਯੋਗ ਨਾਲ ਦੇਖੋ ਕਿੰਨੀ ਸੰਗਤ ਬਾਹਰੋਂ ਆਈ ਆ, ਸਹਿਯੋਗ ਨਾਲ ਡੰਗਾ ਸਾਡਾ ਲੱਗਿਆ ਕਰਦਾ ਤੇ ਬਾਕੀ ਲੱਗ ਵੀ ਚੁੱਕਾ ਪਰਲੇ ਪਾਸੇ।
ਤੇ ਕਿੰਨਾ ਕੁ ਉਹ ਨੁਕਸਾਨ ਕਿੰਨਾ ਕੁ ਹੈ, ਕਿੰਨੇ ਕੁ ਮੀਟਰ ਦਾ ਤੁਸੀਂ ਮੰਨਦੇ ਹੋ?
ਇਹ ਡੇਢ ਸੌ ਮੀਟਰ ਸੀ ਜਿਹੜਾ ਡੰਗਾ ਹੁਣ ਬੈਠਿਆ, ਦੋ ਸੌ ਮੀਟਰ ਦਾ ਪਹਿਲਾਂ ਬੈਠੇ ਸੀ, ਉਹ ਅਸੀਂ ਲਾ ਲੈ ਚੁੱਕੇ ਹਾਂ। ਤੇ ਕੱਲ ਮੰਤਰੀ ਸਾਹਿਬ ਵੀ ਰਾਤ ਦੇਰ ਰਾਤ ਤੱਕ ਇੱਥੇ ਕੰਮ ਕਰਾਇਆ ਸਾਡਾ ਉਹਨੇ, ਤੇ ਉਹਦੇ ਬਹੁਤ ਬਹੁਤ ਧੰਨਵਾਦ ਹੈ। ਜਿਹੜੀ ਸੰਗਤ ਬਾਹਰੋਂ ਆਈ ਉਹਦੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਸਾਡੇ ਆਪਣੇ ਮਾਈਨਿੰਗ ਡਿਪਾਰਟਮੈਂਟ ਵਾਲੇ ਵੀ ਇੱਥੇ ਆਏ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਉਹਨਾਂ ਵੱਲੋਂ ਇੰਨਾ ਸਹਿਯੋਗ ਦਿੱਤਾ ਜਾ ਰਿਹਾ। ਦੇਖੋ ਬੋਰੇ ਨਾਲ ਉਹ ਕੰਮ ਕਰਾ ਰਹੇ, ਲੇਬਰ ਵੀ ਹੈ, ਬਾਕੀ ਨਾਲ ਦੇ ਪਿੰਡਾਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਹਨੀ ਇੱਥੇ ਮੌਕੇ ਸਿਰ ਆ ਕੇ।